ਸਤਿ ਸ਼੍ਰੀ ਅਕਾਲ ਮੈਂ ਕਮਲਪਾਲ ਸਿੰਘ ਤੁਸੀਂ ਵੇਖ ਰਹੇ ਹੋ ਅਮਰੀਕਨ ਟੈਬੀ ਲੈ ਕੇ ਆਦਰਾਂ ਸਪੀਡ ਨਿਊਜ਼ ਆਫਰ ਚਾਤ ਪਾਉਨੇ ਆ ਪਹਿਲੀ ਖਬਰ ਤੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨੇ ਸੋਮਵਾਰ ਨੂੰ ਇੱਥੇ ਅਮਰੀਕੀ ਵਿਦੇਸ਼ ਮੰਤਰੀ ਮਾਰਕ ਰੂਬਿਓ ਦੇ ਨਾਲ ਮੁਲਾਕਾਤ ਕੀਤੀ ਅਤੇ ਮੌਜੂਦਾ ਚਿੰਤਾ ਦੇ ਵੱਖ-ਵੱਖ ਦਵੱਲੇ ਅਤੇ ਅੰਤਰਰਾਸ਼ਟਰੀ ਮੁੱਦਿਆਂ ਉੱਤੇ ਚਰਚਾ ਵੀ ਕੀਤੀ ਹੈ ਦੋਵਾਂ ਨੇਤਾਵਾਂ ਦੇ ਵਿਚਕਾਰ ਇਹ ਗੱਲਬਾਤ ਅਜਿਹੇ ਸਮੇਂ ਦੇ ਵਿੱਚ ਹੋਈ ਹੈ ਜਦੋਂ ਸੰਯੁਕਤ ਰਾਸ਼ਟਰ ਮਹਾਸਭਾ ਦਾ ਉੱਚ ਪਦਰੀ 80ਵਾਂ ਸੈਸ਼ਨ ਸ਼ੁਰੂ ਹੋਣ ਵਾਲਾ ਹੈ ਲੋਟੋ ਨਿਊਯਾਰਕ ਪੈਲਸ ਵਿਖੇ ਰੂਬਿਓ ਅਤੇ ਜੈ ਸ਼ੰਕਰ ਵਿਚਾਲੇ ਇਹ ਮੁਲਾਕਾਤ ਹੋ ਉਸ ਤੋਂ ਤੇਲ ਖਰੀਦਣ ਦੇ ਲਈ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਭਾਰਤ ਉੱਤੇ 25% ਦੀ ਵਾਧੂ ਟੈਰਿਫ ਲਗਾਏ ਜਾਣ ਤੋਂ ਬਾਅਦ ਆਮੋ-ਸਾਮਣੇ ਦੀ ਪਹਿਲੀ ਮੁਲਾਕਾਤ ਹੈ। ਇਹਦੇ ਨਾਲ ਹੀ ਭਾਰਤ ਉੱਤੇ ਅਮਰੀਕਾ ਦੇ ਵੱਲੋਂ ਲਗਾਇਆ ਗਿਆ ਟੈਰਿਫ ਵਧ ਕੇ 50% ਹੋ ਗਿਆ ਹੈ। ਜੈ ਸ਼ੰਕਰ ਨੇ ਸੋਸ਼ਲ ਮੀਡੀਆ ਉੱਤੇ ਕਿਹਾ ਕਿ ਅੱਜ ਸਵੇਰੇ ਨਿਊਯਾਰਕ ਦੇ ਵਿੱਚ ਵਿਦੇਸ਼ ਮੰਤਰੀ ਮਾਰਕ ਰੂਬਿਓ ਦੇ ਨਾਲ ਮੁਲਾਕਾਤ ਕਰਨਾ ਚੰਗਾ ਰਿਹਾ। ਸਾਡੀ ਗੱਲਬਾਤ ਵਿੱਚ ਮੌਜੂਦਾ ਚਿੰਤਾ ਦੇ ਕਈ ਦਵੱਲੇ ਅਤੇ ਅੰਤਰਰਾਸ਼ਟਰੀ ਮੁੱ ਤਾਂ ਤਰਜੀਹ ਖੇਤਰਾਂ ਦੇ ਵਿੱਚ ਤਰੱਕੀ ਦੇ ਲਈ ਨਿਯੰਤਰਣ ਸ਼ਮੂਲੀਅਤ ਦੀ ਮਹੱਤਤਾ ਉੱਤੇ ਸਹਿਮਤੀ ਬਣੀ ਹੈ ਅਸੀਂ ਸੰਪਰਕ ਵਿੱਚ ਰਹਾਂਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੀਐਸਟੀ ਬਚਤ ਉਤਸਵ ਦੇ ਉੱਤੇ ਦੇਸ਼ ਵਾਸੀਆਂ ਨੂੰ ਇੱਕ ਖੁੱਲੀ ਚਿੱਠੀ ਲਿਖੀ ਹੈ ਆਪਣੇ ਚਿੱਠੀ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਇਸ ਸਾਲ ਸਾਨੂੰ ਤਿਹਾੜਾ ਦੌਰਾਨ ਇੱਕ ਹੋਰ ਤੋਹਫਾ ਮਿਲ ਰਿਹਾ ਹੈ ਤੇ 22 ਸਤੰਬਰ ਨੂੰ ਅਗਲੀ ਪੀੜੀ ਦੇ GST ਸੁਧਾਰਾਂ ਦੇ ਲਾਗੂ ਹੋਣ ਨਾਲ ਦੇਸ਼ ਭਰ ਦੇ ਵਿੱਚ GST ਬਚਤ ਉਤਸਵ ਸ਼ੁਰੂ ਹੋ ਗਿਆ। ਇਹਨਾਂ ਸੁਧਾਰਾਂ ਨਾਲ ਕਿਸਾਨ, ਔਰਤਾਂ, ਨੌਜਵਾਨ, ਗਰੀਬ, ਮੱਧ ਵਰਗ, ਵਪਾਰੀਆਂ, ਛੋਟੇ ਉਦਯੋਗਾ ਅਤੇ ਕੁਟੀਰ ਉਦਯੋਗਾ ਸਮੇਤ ਸਾਰਿਆਂ ਨੂੰ ਲਾਭ ਹੋਵੇਗਾ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਨਵੇਂ GST ਸੁਧਾਰਾਂ ਦੀ ਖਾਸियत ਇਹ ਹੈ ਕਿ ਹੁਣ ਸਿਰਫ ਦੋ ਮੁੱਖ ਦਰਾਂ ਹੋਣਗੀਆਂ। ਰੋਜ਼ਾਨਾ ਜ਼ਰੂਰੀ ਚੀਜ਼ਾਂ ਜਿਵੇਂ ਕਿ ਭੋਜਨ, ਦਵਾਈਆਂ, ਸਾਬਣ ਤੋਂ ਤਪੇਰ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਹੁਣ ਜ਼ੀਰੋ ਟੈਕਸ ਉੱਤੇ ਉਪਲਬਧ ਹੋਣਗੀਆਂ, ਯਾਨੀ ਕਿ 5 ਫੀਸਦੀ ਦੇ ਦਰ ਨਾਲ। ਹੋਰ ਵਸਤੂਆਂ ਤੇ ਟੈਕਸ ਦਰਾਂ ਵੀ ਘਟਾ ਦਿੱਤੀਆਂ ਗਈਆਂ ਨੇ ਤੇ ਘਰ ਅਤੇ ਪਰਿਵਾਰ ਦੇ ਨਾਲ ਸੰਬੰਧਤ ਜ਼ਿਆਦਾਤਰ ਵਸਤੂਆਂ ਤੇ ਸੇਵਾਵਾਂ ਹੁਣ 5 ਫੀਸਦੀ ਟੈਕਸ ਦਰ ਨਾਲ ਉਪਲਬਧ ਹੋਣਗੀਆਂ ਐਦਾ ਮਤਲਬ ਹੈ ਕਿ ਬੀਮੇ ਤੋਂ ਲੈ ਕੇ ਘਰੇਲੂ ਵਰਤੂਆਂ ਤੱਕ ਹਰ ਚੀਜ਼ ਸਸਤੀ ਹੋ ਗਈ ਹੈ ਤੇ ਇਸ ਨਾਲ ਭਵਿਕ ਵਿੱਚ ਜੀਵਨ ਆਸਾਨ ਹੋ ਜਾਣ ਗਿਆ ਤੇ ਜੀਐਸਟੀ ਨੂੰ ਛੱਡ ਕੇ ਹੁਣ ਨਵੀਆਂ ਬੀਮਾ ਯੋਜਨਾਵਾਂ ਪੇਸ਼ ਕੀਤੀਆਂ ਜਾਣਗੀਆਂ ਗਤਕਾ ਫੈਡਰੇਸ਼ਨ ਯੂਐਸਏ ਜੋ ਕਿ ਅਮਰੀਕਾ ਦੇ ਵਿੱਚ ਰਵਾਇਤੀ ਸਿੱਖ ਮਾਰਸ਼ਲ ਆਰਟ ਗਤਕਾ ਦੇ ਪ੍ਰਬੰਧਨ ਮਿਆਰੀਕਰਨ ਪ੍ਰਚਾਰ ਅਤੇ ਪ੍ਰਸਿੱਧੀ ਦੇ ਲਈ ਸਮਰਪਿਤ ਇੱਕ ਪ੍ਰਮੁੱਖ ਸੰਸਥਾ ਹੈ ਉਹ ਵਿਸ਼ਵ ਗਤਕਾ ਫੈਡਰੇਸ਼ਨ ਨੂੰ ਇਹ ਐਲਾਨ ਕਰਦੇ ਹੋਏ ਮਾਣ ਮਹਿਸੂਸ ਹੋ ਰਿਹਾ ਹੈ ਕਿ ਇਹ 4 ਅਕਤੂਬਰ ਨੂੰ ਇਹ ਤੀਜੀ ਯੂਐਸ ਨੈਸ਼ਨਲ ਗਤਕਾ ਚੈਂਪੀਅਨਸ਼ਿਪ 2025 ਦੀ ਮੇਜ਼ਬਾਨੀ ਕਰੇਗਾ ਇਸ ਸਮਾਗਮ ਵਿਸ਼ਵ ਗਤਕਾ ਫੈਡਰੇਸ਼ਨ ਦੀ ਮਾਨਯੋਗ ਗਵਾਈ ਹੇਠ ਜੋ ਗਤਕਾ ਦੀ ਸੰਭਾਲ ਅਤੇ ਪ੍ਰਚਾਰ ਦੇ ਲਈ ਸਿੱਖ ਲਈ ਅੰਤਰਰਾਸ਼ਟਰੀ ਸੰਸਥਾ ਹੈ ਦਾ ਸਿੱਖ ਸੈਂਟਰ ਆਫ ਨਿਊਯਾਰਕ ਇੰਕਲਾ ਵਿਕੇ ਯੋਜਿਤ ਕੀਤੀ ਜਾ ਰਹੀ ਹੈ ਸਿੱਖ ਸੈਂਟਰ ਦੀ ਪ੍ਰਬੰਧਕੀ ਕਮੇਟੀ ਨੇ ਇਹ ਸਮਾਗਮ ਦਾ ਪੋਸਟਰ ਅਧਿਕਾਰਤ ਤੌਰ ਦੇ ਉੱਤੇ ਵੀ ਜਾਰੀ ਕਰ ਦਿੱਤਾ ਹੈ ਤੇ ਗੱਤਕਾ ਫੈਡਰੇਸ਼ਨ ਯੂ ਐਸ ਏ ਦੇ ਚੇਅਰਮੈਨ ਗੁਰਿੰਦਰ ਸਿੰਘ ਖਾਲਸਾ ਤੇ ਜਨਰਲ ਸਕੱਤਰ ਡਾਕਟਰ ਦੀਪ ਸਿੰਘ ਨੇ ਕਿਹਾ ਕਿ ਫੈਡਰੇਸ਼ਨ ਵੱਲੋਂ ਆਯੋਜਿਤ ਤੀਜੀ ਓਪਨ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਹੋਵੇਗੀ ਸਥਾਨਕ ਗੁਰਦੁਆਰਾ ਕਮੇਟੀਆਂ ਵਿਦਿਆਕ ਸੰਸਥਾਵਾਂ ਤੇ ਹੋਰ ਖੇਡ ਸੰਗਠਨਾ ਦੇ ਸਹਿਯੋਗ ਨਾਲ ਅਮਰੀਕਾ ਦੇ ਵੱਖ-ਵੱਖ ਰਾਜਾਂ ਦੇ ਵਿੱਚ ਕਈ ਗੱਤਕਾ ਸਖਲਾਈ ਕੈਂਪ ਵੀ ਸਫਲਤਾਪੂਰਵਕ ਆਯੋਜਿਤ ਕੀਤੇ ਨੇ ਅਮਰੀਕਾ ਦੇ ਟੈਕਸਾਸ ਦੇ ਵਿੱਚ ਹਨੂਮਾਨ ਜੀ ਦੀ 90 ਫੁੱਟ ਉੱਚੀ ਮੂਰਤੀ ਦੇ ਅਪਮਾਨ ਦਾ ਮਾਮਲਾ ਸਾਹਮਣੇ ਆਇਆ ਹੈ। ਰਿਪਬਲਿਕਨ ਪਾਰਟੀ ਨਾਲ ਜੁੜੇ ਅਤੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਜ਼ਦੀਕੀ ਦੱਸੇ ਜਾਂਦੇ ਨੇਤਾ ਅਲੈਕਜ਼ੈਂਡਰ ਡੈਂਕਨ ਨੇ ਇਸ ਮੂਰਤੀ ਬਾਰੇ ਅਪਮਾਨਜਨਕ ਟਿੱਪਣੀ ਕੀਤੀ ਤੇ ਇਹ ਮੂਰਤੀ ਜੋ ਸਟੈਚੂ ਆਫ ਯੂਨੀਅਨ ਦੇ ਨਾਂ ਨਾਲ ਜਾਣੀ ਜਾਂਦੀ ਹੈ। ਟੈਕਸਾਸ ਦੇ ਸ਼ੂਗਰਲੈਂਡ ਦੇ ਵਿੱਚ ਸਥਿਤ ਸ਼੍ਰੀ ਅਸ਼ਟਲਕਸ਼ਮੀ ਮੰਦਿਰ ਦੇ ਵਿੱਚ ਲਗਾਈ ਗਈ ਹੈ ਅਤੇ ਅਮਰੀਕਾ ਦੀਆਂ ਸਭ ਤੋਂ ਉੱਚੀਆਂ ਹਿੰਦੂ ਮੂਰਤੀਆਂ ਦੇ ਵਿੱਚੋਂ ਇੱਕ ਹੈ। ਡੰਕਨ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਪਸ ਦੇ ਉੱਤੇ ਇੱਕ ਮੂਰਤ ਇਸ ਮੂਰਤੀ ਨੂੰ ਝੂਠੇ Hindu ਭਗਵਾਨ ਦੀ ਮੂਰਤੀ ਕਹਿੰਦੇ ਹੋਏ ਲਿਖਿਆ ਕਿ ਅਸੀਂ ਇੱਕ ਕ੍ਰਿਸਚੀਅਨ ਜ਼ਾਸਟਰਾਂ ਉਸਨੇ ਬਾਈਬਲ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਕਿਸੇ ਹੋਰ ਭਗਵਾਨ ਦੀ ਪੂਜਾ ਨਹੀਂ ਕਰਨੀ ਚਾਹੀਦੀ ਅਤੇ ਨਾ ਹੀ ਮੂਰਤੀਆਂ ਬਣਾਉਣੀਆਂ ਚਾਹੀਦੀਆਂ ਨੇ Hindu American Federation ਨੇ ਇਸ ਬਿਆਨ ਨੂੰ ਐਂਟੀ Hindu ਅਤੇ ਪੜਕਾਉਣ ਵਾਲਾ ਕਹਿੰਦੇ ਹੋਏ ਟੈਕਸਾਸ ਰਿਪਬਲिकन ਪਾਰਟੀ ਤੋਂ ਡੰਕਨ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ HAF ਨੇ ਸਵਾਲ ਉਠਾਇਆ ਕਿ ਕੀ ਤੁਸੀਂ ਆਪਣੇ ਹੀ ਗੈਰ ਭੇਦਭਾਵ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਉਮੀਦਵਾਰ ਬੁਦ ਕਾਰਵਾਈ ਕਰੋਗੇ ਪੰਜਾਬ ਦੇ ਵਿੱਚ ਅੱਜ AI ਆਧਾਰਿਤ ਕੈਂਟਰ ਅਤੇ ਰਿਫ੍ਰੈਕਟਿਵ 에ਰਰ ਸਕ੍ਰੀਨਿੰਗ ਸਿਸਟਮ ਦੀ ਸ਼ੁਰੂਆਤ ਕੀਤੀ ਗਈ ਹੈ। ਇਹਦੇ ਨਾਲ ਹੀ ਪੰਜਾਬ ਵਿجهه ਕਰਦਵਾਲਾ ਪਹਿਲਾ ਦੇਸ਼ ਦਾ ਸੂਬਾ ਬਣ ਗਿਆ ਤੇ ਇਸ ਦੀ ਸ਼ੁਰੂਆਤ ਰਸਮੀ ਤੌਰ ਦੇ ਉੱਤੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦੇ ਵੱਲੋਂ ਕੀਤੀ ਗਈ ਹੈ ਤੇ ਇਸ ਮੌਕੇ ਸੰਬੋਧਨ ਕਰਦਿਆਂ ਸਿਹਤ ਮੰਤਰੀ ਨੇ ਆਖਿਆ ਹੈ ਕਿ ਮਨੁੱਖ ਕੁਦਰਤ ਦੀ ਬਣਾਈ ਇੱਕ ਸੋਹਣੀ ਰਚਨਾ ਹੈ ਅਤੇ ਮਨੁੱਖ ਨੇ ਕਈ ਤਰ੍ਹਾਂ ਦੀਆਂ ਸਰੀਰ ਸੰਬੰਧੀ ਲੜਾਈਆਂ ਵੀ ਲੜੀਆਂ ਉਨਾ ਆਖਿਆ ਕਿ ਕੈਂਸਰ ਇੱਕ ਭਿਆਨਕ ਬਿਮਾਰੀ ਹੈ ਐਤਲੀ ਲੋਕਾਂ ਦੀ ਸਿਹਤ ਨੂੰ ਮੁੱਖ ਰੱਖਦਿਆਂ ਪੰਜਾਬ ਸਰਕਾਰ ਦੇ ਵੱਲੋਂ ਇੱਕ ਇਤਿਹਾਸਕ ਕਦਮ ਚੁੱਕਿਆ ਗਿਆ ਤੇ ਹੁਣ ਏਆਈ ਰਾਹੀਂ ਕੈਂਸਰ ਅਤੇ ਅੱਖਾਂ ਦੀ ਜਾਂਚ ਕੀਤੀ ਜਾ ਸਕਦੀ ਹੈ। ਉਹਨਾਂ ਇਹ ਵੀ ਦੱਸਿਆ ਕਿ ਸਰਕਾਰ ਦਾ ਹਰ ਰੋਜ਼ 600 ਅੱਖਾਂ ਦੀ ਜਾਂਚ ਅਤੇ 336 ਅਤੇ ਸਰਵਾਈਕਲ ਕੈਂਸਰ ਸਕ੍ਰੀਨਿੰਗ ਦਾ ਟੀਚਾ ਹੈ। ਡੇਰਾ ਬਿਆਸਵੋਕੀ ਗੁਰਿੰਦਰ ਸਿੰਘ ਢਿੱਲੋਂ ਸ਼ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸਾਬਕਾ ਮੰਤਰੀ ਵਿਕਰਮ ਸਿੰਘ ਮਜੀਠੀਆ ਨੂੰ ਮਿਲਣ ਦੇ ਲਈ ਨਾਬਾ ਜੇਲ੍ਹ ਪਹੁੰਚੇ ਜੋ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਨੇ। ਉਹ ਆਪਣੀ ਕਾਰ ਦੇ ਵਿੱਚ ਪਹੁੰਚੇ ਸਨ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਮਿਲਣ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਵੀ ਕਰ ਸਕਦੇ ਨੇ ਉਹਨਾਂ ਤੋਂ ਬਾਅਦ ਉਹਨਾਂ ਨੇ ਗੱਲਬਾਤ ਵੀ ਕੀਤੀ ਹੈ ਮੁਲਾਕਾਤ ਦਾ ਕਾਰਨ ਸਪਸ਼ਟ ਨਹੀਂ ਦੱਸਿਆ ਗਿਆ ਪਰ ਦੱਸਿਆ ਗਿਆ ਕਿ ਮਜੀਠੀਆ ਨੂੰ ਪੰਜਾਬ ਵਿਜੀਲੈਂਸ ਬਿਊਰੋ ਨੇ 25 ਜੂਨ 2025 ਨੂੰ ਅੰਮ੍ਰਿਤਸਰ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਉਹਨਾਂ ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਮਜੀਠੀਆ ਉਦੋਂ ਤੋਂ ਜੇਲ੍ਹ ਵਿੱਚ ਨੇ ਤੇ ਵਿਜੀਲੈਂਸ ਬਿਊਰੋ ਨੇ ਇਸ ਮਾਮਲੇ ਨੂੰ 2021 ਦੇ ਵਿੱਚ ਦਰਜ ਕੀਤੇ ਗਏ ਐਨਡੀਪੀਐਸ ਕੇਸ ਦੇ ਨਾਲ ਵੀ ਜੋੜਿਆ ਹੈ ਉਸ ਸਮੇ 200 ਤੋਂ ਵੱਧ ਲੋਕਾਂ ਦੇ ਬਿਆਨ ਦਰਜ ਕੀਤੇ ਗਏ ਸਨ ਤੇ ਜਿਨ੍ਹਾਂ ਵਿੱਚ ਪੰਜਾਬ ਦੇ ਤਤਕਾਲੀ ਡੀਜੀਪੀ ਸਰਦਾਰਤ ਚੋਟਪਾਦਿਆ ਤੇ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਰਿੰਜਨ ਸਿੰਘ ਅਤੇ ਅਜਨਾਲਾ ਦੇ ਸਾਬਕਾ ਵਿਧਾਇਕ ਵੀ ਸ਼ਾਮਲ ਸਨ। ਰਾਸ਼ਟਰਪਤੀ ਡੋਨਲਡ 트੍ਰੰਪ ਵੈਨਜੋਇਲਾ ਨਾਲ ਵੱਧਦੇ ਤਣਾਅ ਦੇ ਵਿੱਚ ਕਾਰ ਦੱਖਣੀ ਕੈਰੀਬੀਅਨ ਦੇ ਵਿੱਚ ਇੱਕ ਵੱਡੀ ਅਮਰੀਕੀ ਫੋਰਸ ਤਾਇਨਾਤ ਕਰ ਰਹੇ ਨੇ। ਯਾਰ ਤੇ ਵਿੱਚ F35 ਸਟੇਲਥ ਜੱਟ ਅਤੇ ਹੋਰ ਹਥਿਆਰ ਵੀ ਸ਼ਾਮਲ। ਅਮਰੀਕਾ ਇਤਨੂ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਰੋਕਣ ਦੀ ਕੋਸ਼ਿਸ਼ ਦੇ ਨਾਮ ਦੇ ਰਿਹਾ ਪਰ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਹਮਲੇ ਦੀ ਤਿਆਰੀ ਵਰਗਾ ਜਾਪਦਾ ਹੈ ਮੌਜੂਦਾ ਸਮੇਂ 8 ਜੰਗੀ ਜਹਾਜ਼ਾਂ ਉੱਤੇ 4500 ਫੌਜੀ ਤਾਇਨਾਤ ਕੀਤੇ ਗਏ ਨੇ ਐਵੈਂਜੋਇਲਾ ਉੱਤੇ ਹਮਲੇ ਦੀ ਨਾਕਾਫੀ ਹੈ ਇਹ ਜਹਾਜ਼ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਦੇਸ਼ਾਂ ਉੱਤੇ ਹਮਲਾ ਨਹੀਂ ਕਰ ਸਕਦੇ ਇਹ ਫੌਜਾਂ ਪੂਰਬੀ ਪ੍ਰਸ਼ਾਂਤ ਦੇ ਵਿੱਚ ਤਾਇਨਾਤ ਨਹੀਂ ਹਨ ਤੇ ਜਿੱਥੇ ਮੁੱਖ ਨਸ਼ੀਲੇ ਪਦਾਰਥਾਂ ਦੇ ਵਿਰੋਧੀ ਉਪਾਅ ਹੁੰਦੇ ਨੇ ਕੁਲੀਨ ਵਿਸ਼ੇਸ਼ ਆਪਰੇਸ਼ਨ ਯੂਨਿਟਾਂ ਦੀ ਗੁਪਤ ਤਾਇਨਾਤੀ ਵੈਂਜੂਏਲਾ ਦੇ ਅੰਦਰ ਹਮਲਿਆਂ ਜਾਂ ਕਮਾਂਡੋ ਚਾਪਿਆਂ ਦੀ ਸੰਭਾਵਨਾ ਦਾ ਸੁਝਾਅ ਦਿੰਦੀ ਹੈ ਅਮਰੀਕਾ ਨੇ ਆਪਣੇ ਚੌਥਾ ਗਾਈਡਡ ਮਿਜ਼ਾਈਲ ਵਿਨਾਸ਼ਕ ਦੱਖਣੀ ਕਮਾਂਡ ਖੇਤਰ ਦੇ ਵਿੱਚ ਭੇਜਿਆ ਤੇ ਕੱਲ ਯੂਐਸਐਸ ਸਟਾਕ ਡੇਲ ਪਨਾਮਾ ਪਹੁੰਚਿਆ ਤੇ ਇਸ ਖੇਤਰ ਦੇ ਵਿੱਚ ਹੁਣ ਘੱਟੋ ਘੱਟ 10 ਅਮਰੀਕੀ ਜਲ ਸੈਨਾ ਜਹਾਜ਼ ਨੇ ਜੋ ਕਿ ਦੁਨੀਆ ਭਰ ਦੇ ਵਿੱਚ ਤਾਇਨਾਤ ਅਮਰੀਕੀ ਜਹਾਜ਼ਾਂ ਦੇ 13% ਨੂੰ ਦਰਸਾਉਂਦੇ ਨੇ ਬੀਤੇ ਦਿਨ ਮੈਟਰੋਪੋਲੀਟਨ ਵਸ਼ਿੰਗਟਨ ਡੀਸੀ ਦੇ ਇਲਾਕੇ ਦੇ ਵਿੱਚ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਕੀਰਤਨ ਦਰਬਾਰ ਸਥਾਨਕ ਸੇਵਾਦਾਰਾਂ ਦੇ ਵੱਲੋਂ ਕਰਵਾਏ ਗਏ ਨੇ। ਕੀਰਤਨ ਦਰਬਾਰ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ, ਭਾਈ ਨਰਿੰਦਰ ਸਿੰਘ ਜਵਦੀ ਕਲਾਂ ਵਾਲੇ, ਭਾਈ ਅਨੰਤਵੀਰ ਸਿੰਘ ਲਾਸ ਐਂਜਲਸ ਵਾਲੇ ਤੇ ਭਾਈ ਸੁਰਿੰਦਰ ਸਿੰਘ ਜੰਮੂ ਵਾਲੇ ਅਤੇ ਭਾਈ ਜਸਪ੍ਰੀਤ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲਿਆਂ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਹੈ। ਇਸ ਮੌਕੇ ਭਾਈ ਰਵੀ ਸਿੰਘ ਖਾਲਸਾ ਨੇ ਵਸ਼ਿੰਗਟਨ ਡੀਸੀ ਗੁਰਦੁਆਰਾ ਸਾਹਿਬ ਵਿਖੇ ਹੋਏ ਕੀਰਤਨ ਦਰਬਾਰ ਦੇ ਵਿੱਚ ਅਰ ਸ਼ਰਕਤ ਕੀਤੀ ਤਾਂ ਜਲ ਦੌਰਾਨ ਗੁਰਦੁਆਰਾ ਸਾਹਿਬ ਜੀ ਦੇ ਪ੍ਰਬੰਧਕਾਂ ਅਤੇ ਇਲਾਕੇ ਦੀ ਸੰਗਤ ਵੱਲੋਂ ਭਾਈ ਰਵੀ ਸਿੰਘ ਖਾਲਸਾ ਨੂੰ ਸਿੱਖ ਨੁਮਾਇੰਦੇ ਦੇ ਵਜੋਂ ਦੁਨੀਆ ਭਰ ਦੇ ਵਿੱਚ ਅਨਤਖ ਸੇਵਾ ਦੇ ਰਾਹੀ ਸਿੱਖ ਪੰਥ ਦੀ ਚੜ੍ਹਦੀ ਕਲਾ ਦੇ ਲਈ ਵਿਸ਼ੇਸ਼ ਤੌਰ ਉਤੇ ਪਾਏ ਗਏ ਯੋਗਦਾਨ ਲਈ ਭਗਤ ਪੂਰਨ ਸਿੰਘ ਜੀ ਦੇ ਨਾਂ ਦੇ ਸਨਮਾਨ ਚਿੰਨ੍ਹ ਦੇ ਨਾਲ ਗੁਰੂ ਘਰ ਵਿਖੇ ਸਨਮਾਨਿਤ ਕੀਤਾ। ਇਸ ਮੌਕੇ ਭਾਈ ਰਵੀ ਸਿੰਘ ਖਾਲਸਾ ਨੇ ਦੁਨੀਆ ਭਰ ਦੇ ਵਿੱਚ ਵਸਦੇ ਨਾਨਕ ਨਾਮ ਲੈਵਾ ਸਿੱਖ ਸੰਗਤ ਨੂੰ ਇਹ ਸਨਮਾਨ ਦੇ ਲਈ ਹੱਕਦਾਰ ਦਰਸ਼ਕ ਤੇ ਭਾਈ ਰਵੀ ਸਿੰਘ ਖਾਲਸਾ ਨੇ ਪੰਜਾਬ ਦੇ ਵਿੱਚ ਆਈਆਂ ਹੜ੍ਹਾਂ ਦੀ ਸਥਿਤੀ ਨੂੰ ਸੰਗਤ ਦੇ ਨਾਲ ਸਾਂਝਾ ਕੀਤਾ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਅਪੀਲ ਵੀ ਕੀਤੀ ਤੇ ਨਾਲ ਹੀ ਕਿਹਾ ਕਿ ਉਹ ਸੰਗਤ ਦੀ ਮਾਇਆ ਨੂੰ ਬਿਲਕੁਲ ਪਾਰਦਰਸ਼ੀ ਰੱਖ ਰਹੇ ਨੇ ਅਜ ਲਈ ਅਨਾਈ ਦੁਬਾਰਾ ਫਿਰ ਆਦਰ ਹੋਵਗੇ ਉਦੋਂ ਤੱਕ ਦਿਓ ਇਜਾਜ਼ਤ ਸਾਥੀਰੇ ਕਾਲ ਤਨਵਾਦ